Power Media Punjab channel ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਪੰਜਾਬੀ ਸੱਭਿਆਚਾਰ ਵਿਰਸੇ ਨੂੰ ਤਾਜ਼ਾ ਕਰਦਿਆਂ ਪਿੰਡ ਬੱਬਰੀ ਨੰਗਲ ਦੇ ਸਰਪੰਚ ਮੈਡਮ ਸੁਖਦੇਵ ਕੌਰ ਅਤੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਹਿੱਤਪਾਲ ਸਿੰਘ ਦੀ ਅਗਵਾਈ ਹੇਠ ਸਮੁੱਚੀ ਪੰਚਾਇਤ ਵੱਲੋਂ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਤੀਆਂ ਦਾ ਤਿਓਹਾਰ ਮਨਾਇਆ। ਜਿਸ ਦੌਰਾਨ ਛੋਟੀਆਂ-ਛੋਟੀਆਂ ਬੱਚੀਆਂ ਤੋਂ ਲੈ ਕੇ ਹਰੇਕ ਉਮਰ ਦੀਆਂ ਔਰਤਾਂ ਨੇ ਨੱਚ ਟੱਪ ਕੇ ਤੀਆਂ ਦੇ ਤਿਓਹਾਰ ਦਾ ਆਨੰਦ ਮਾਣਿਆ। ਸਮਾਗਮ ਦੌਰਾਨ ਉਚੇਚੇ ਤੌਰ ਤੇ ਪਹੁੰਚੇ ਆਮ ਆਦਮੀ ਪਾਰਟੀ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਦੇ ਭਰਾ ਅਨਮੋਲਜੀਤ ਸਿੰਘ ਰੰਧਾਵਾ, ਜ਼ਿਲ੍ਹਾ ਮੀਡੀਆ ਇੰਚਾਰਜ ਆਲੋਵਾਲ ਦੇ ਪੀ ਏ ਹਰਪਾਲ ਸਿੰਘ, ਬਲਾਕ ਪ੍ਰਧਾਨ ਗੁਰਦੇਵ ਸਿੰਘ ਸਾਹੀ ਸਮੇਤ ਹੋਰ ਸ਼ਖਸੀਅਤਾਂ ਨੇ ਪਿੰਡ ਵਾਸੀਆਂ ਨੂੰ ਤੀਆਂ ਦੇ ਤਿਓਹਾਰ ਦੀ ਵਧਾਈ ਦਿੰਦੇ ਹੋਏ ਸਰਪੰਚ ਮੈਡਮ ਸੁਖਦੇਵ ਕੌਰ ਸਮੇਤ ਸਮੁੱਚੀ ਪੰਚਾਇਤ ਵੱਲੋਂ ਕੀਤੇ ਉਪਰਾਲੇ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਪਿੰਡ ਦੇ ਵਿਕਾਸ ਕਾਰਜ ਲਈ ਫੰਡਾਂ ਦੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਸਮਾਗਮ ਦੌਰਾਨ ਪ੍ਰਬੰਧਕਾਂ ਵੱਲੋਂ ਪਹੁੰਚੀਆਂ ਸ਼ਖਸੀਅਤਾਂ ਅਤੇ ਗਿੱਧੇ ਭੰਗੜੇ ਵਿੱਚ ਹਿੱਸਾ ਲੈਣ ਵਾਲੇ ਬੱਚਿਆਂ ਨੂੰ ਯਾਦਗਾਰੀ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਤੇ ਪੰਚ ਗੀਤਾ ਰਾਣੀ, ਪੰਚ ਕਸ਼ਮੀਰ ਕੌਰ, ਪੰਚ ਰਾਜਬੀਰ, ਦਵਿੰਦਰ ਸਿੰਘ, ਪੰਚ ਹਰਦੀਪ ਕੌਰ, ਰਛਪਾਲ ਸਿੰਘ, ਹਰਪਿੰਦਰ ਸਿੰਘ, ਜੋਗਿੰਦਰ ਸਿੰਘ, ਜੱਜ ਸਿੰਘ, ਸਰਬਜੀਤ ਸਿੰਘ, ਸਾਬਕਾ ਚੇਅਰਮੈਨ ਪੰਚਾਇਤ ਸਕੱਤਰ ਯੂਸਫ ਮਸੀਹ, ਲਵਲੀ, ਪੰਨੂ ਤਿੱਬੜ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਕਦੋਂ ਲੜਦਾ ਤੇ ਲਾਦੇ ਲਾਦੇ ਕਰਦਾ, ਕਦੋਂ ਲੜਦਾ ਤੇ ਲਾਦੇ ਲਾਦੇ ਕਰਦਾ, ਕਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨੀ। ਤੇ ਬੱਗਾ ਕੇ ਤੂੰ ਤੇਰੇ ਅੱਖੀਆਂ ਤੇ ਰੱਬ ਦੀ, ਬੱਗਾ ਕੇ ਤੂੰ ਤੇਰੇ ਅੱਖੀਆਂ ਤੇ ਰੱਬ ਦੀ, ਵਿੱਚ ਕਜਲੇ ਦਾ ਡੋਲਾ ਵੇਲੇ ਸਤਰਾ ਨੱਚਦਾ ਈ ਵੇਲੇ ਸਤਰਾ ਨੱਚਦਾ ਈ ਢੋਲਾ, ਵੇਲੇ ਸਤਰਾ ਨੱਚਦਾ ਈ ਢੋਲਾ।
ਸੌਣ ਮਹੀਨਾ ਦਿਨ ਤੀਆਂ ਦੇ, ਸੌਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਨੀ, ਸੰਤੋ ਬੰਤੋ ਹੋਈਆਂ ਇਕੱਠੀਆਂ, ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ, ਗਿੱਧਾ ਪਾ ਰਹੀਆਂ ਨੰਦਾਂ ਤੇ ਭਰਜਾਈਆਂ, ਗਿੱਧਾ ਪਾ ਰਹੀਆਂ ਨੰਦਾਂ ਤੇ ਭਰਜਾਈਆਂ, ਗਿੱਧਾ ਪਾ ਰਹੀਆਂ ਨੰਦਾਂ ਤੇ ਭਰਜਾਈਆਂ, ਗਿੱਧਾ ਪਾ ਰਹੀਆਂ।
ਕਦੇ ਹੋ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਦੇ ਦੇ ਨੀ ਮਲਿਆਰੇ ਲੰਮੀ ਬਾਂਹ ਕਰਕੇ, ਜਿਹੜਾ ਦੇ ਦੇ ਨੀ ਮਲਿਆਰੇ ਲੰਮੀ ਬਾਂਹ ਕਰਕੇ, ਜਿਹੜਾ ਦੇ ਦੇ ਨੀ ਮਲਿਆਰੇ ਲੰਮੀ ਬਾਂਹ ਕਰਕੇ। ਆਈ ਨੀ ਮੇਲਣੇ ਜਾਈ ਨੀ ਮੇਲਣੇ, ਆਈ ਨੀ ਮੇਲਣੇ ਜਾਈ ਨੀ ਮੇਲਣੇ।
ਅਨਮੋਲ ਰੰਧਾਵਾ ਜੀ ਤੇ ਮੈਂ ਜੀ ਬ੍ਰਦਰ ਹਾਂ ਜੀ ਜੋਬਨ ਰੰਧਾਵਾ ਜ਼ਿਲ੍ਹਾ ਪ੍ਰਧਾਨ ਜੀ ਦਾ। ਸਭ ਤੋਂ ਪਹਿਲਾਂ ਜੀ ਮੇਰੀ ਫਤਿਹ ਪ੍ਰਵਾਨਗੀ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਤੀਆਂ ਦਾ ਤਿਉਹਾਰ ਪਿੰਡ ਪਿੰਡ ਬੜੀਆਂ ਖੁਸ਼ੀਆਂ ਖੇੜਿਆਂ ਨਾਲ ਮਨਾਏ ਜਾਂਦੇ ਸੀ। ਬੋਹੜਾਂ ਤੇ ਪੀਂਘਾਂ ਪੈਣੀਆਂ, ਜਿਹੜੀਆਂ ਨਵੀਆਂ ਨਵੀਆਂ ਧੀਆਂ ਵਿਆਹੀਆਂ ਜਾਂਦੀਆਂ ਆਪਣੇ ਪਿੰਡਾਂ 'ਚ ਆ ਕੇ ਉਹਨਾਂ ਨੇ ਪੀਂਘਾਂ ਤੇ ਝੂਟੇ ਲੈਣੇ, ਮੁੰਡਿਆਂ ਨੇ ਕਬੱਡੀਆਂ ਖੇਡਣੀਆਂ, ਕਿਤੇ ਛੱਲੀਆਂ, ਕਿਤੇ ਕੁਛ ਹੋਣਾ।
ਬੋਲੇ ਸੋ ਨਿਹਾਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਆਪਣੇ ਬਲਾਕ ਪ੍ਰਧਾਨ ਵੀਰ ਜੀ ਇਹਨਾਂ ਦਾ ਬਹੁਤ ਬਹੁਤ, ਆਪਣੇ ਮੈਂਬਰ ਸਾਹਿਬਾਨ ਦਾ, ਜਿਹੜੇ ਇੰਨੀ ਗਰਮੀ ਦੇ ਵਿੱਚ ਸਮਾਂ ਕੱਢ ਕੇ ਤੇ ਸਾਡੇ ਵਿੱਚ ਪਹੁੰਚੇ ਨੇ। ਕਈ ਕੁੜੀਆਂ ਜਿਹੜੀਆਂ ਨੇ ਕਦੀ ਸਾਉਣ ਦੇ ਮਹੀਨੇ ਕੰਮ ਘਰਾਂ ਤੋਂ ਪੈਂਦੇ ਨਿਕਲਿਆ ਨਹੀਂ ਜਾਂਦਾ, ਅੱਜ ਉਹ ਸਪੈਸ਼ਲ ਸਾਰੇ ਪਹੁੰਚੇ ਨੇ ਤੇ ਆਣ ਕੇ ਤੇ ਰੰਗ ਬੰਨਿਆ ਵਾ। ਤੇ ਚਲੋ ਇਸੇ ਤਰ੍ਹਾਂ ਹੀ ਆਣ ਕੇ ਤੇ ਬਹਾਨੇ ਦੇ ਨਾਲ ਇਕੱਠੀਆਂ ਹੁੰਦੀਆਂ ਨੇ ਤੇ ਆਣ ਕੇ ਆਪਣਾ ਰੌਣਕ ਮੇਲਾ ਕਰਦੀਆਂ ਨੇ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਆਪਣੇ ਪਿੰਡ ਵਾਲਿਆਂ ਦਾ, ਜਿਹੜੀ ਇੰਨੀ ਆਣ ਕੇ ਤੇ ਰੌਣਕ ਨੂੰ ਵਧਾਉਂਦੇ ਆ ਹਰ ਤਰ੍ਹਾਂ ਦੀ। ਸਰ ਸਾਡੀ ਕੋਸ਼ਿਸ਼ ਤੇ ਇਹ ਹੀ ਆ ਕਿ ਬਹਾਨੇ ਦੇ ਨਾਲ ਹੀ ਸਾਲ ਬਾਅਦ ਬੀਬੀਆਂ ਭੈਣਾਂ ਇਕੱਠੀਆਂ ਹੋ ਜਾਂਦੀਆਂ ਨੇ। ਜੇ ਰੱਬ ਸਾਨੂੰ ਤੰਦਰੁਸਤੀ ਬਖਸ਼ੂਗਾ ਤੇ ਅਸੀਂ ਪਾ- ਸਰਪੰਚ ਹੋਈਏ ਜਾਂ ਨਾ ਹੋਈਏ, ਅਸੀਂ ਇਸ ਤਰ੍ਹਾਂ ਹੀ ਰੌਣਕ ਮੇਲਾ ਕਰਾਉਂਦੇ ਰਹਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਾਕ ਪ੍ਰਧਾਨ ਹਿੱਤਪਾਲ ਸਿੰਘ ਪੰਦਰਾਂ ਸਾਲ ਤੋਂ ਪਾਰਟੀ ਦੀ ਸੇਵਾ ਵਿੱਚ ਆ। ਮੈਂ ਹਰ ਸਾਲ ਦੀ ਤਰ੍ਹਾਂ ਪਿਛਲੇ ਸਾਲ ਸ਼ੁਰੂ ਕੀਤਾ ਸੀ ਤੇ ਚਾਲੀ ਪੰਤਾਲੀ ਸਾਲਾਂ ਬਾਅਦ ਆਪਾਂ ਤੀਆਂ ਸ਼ੁਰੂ ਕੀਤੀਆਂ ਸੀ ਪਿਛਲੇ ਸਾਲ, ਤੇ ਐਰਕਾ ਪਾਰਟੀ ਤੋਂ ਉੱਪਰ ਉੱਠ ਕੇ ਵੀ ਮੈਂ ਦੱਸ ਨਹੀਂ ਸਕਦਾ, ਆਪ ਹੀ ਤੁਹਾਨੂੰ ਪਤਾ ਵੀ ਕਿੰਨੀ ਸੰਗਤ ਆਈ ਆ। ਤੇ ਵੇਖੋ ਕਿੰਨੇ ਚਾਵਾਂ ਨਾਲ ਮੇਰੀਆਂ ਭੈਣਾਂ, ਮੇਰੇ ਧੀਆਂ, ਮੇਰੀਆਂ ਮਾਵਾਂ ਆਈਆਂ ਨੇ। ਆ ਬੱਚਿਆਂ ਨੇ ਭੰਗੜੇ ਪਾਏ ਨੇ, ਛੋਟੇ ਬੱਚਿਆਂ ਨੇ ਗਿੱਧਾ ਪਾਇਆ ਵਾ, ਆ ਛੋਟੇ ਛੋਟੇ ਬੱਚਿਆਂ ਨੇ ਭੰਗੜਾ ਪਾਇਆ, ਲੋਕਾਂ ਨੇ ਨਿਹਾਲ ਕੀਤਾ, ਬੀਬੀਆਂ ਨੇ ਰੌਣਕਾਂ ਲਾਈਆਂ ਨੇ, ਤੀਆਂ ਲਾਈਆਂ ਨੇ, ਜਿੱਦਾਂ ਮੇਰੀਆਂ ਭੈਣਾਂ ਗਾਉਂਦੀਆਂ ਨੇ, ਜਿੱਦਾਂ ਚਾਵਾਂ ਦੇ ਨਾਲ ਸਾਉਣ ਦੇ ਮਹੀਨੇ ਵਿੱਚ। ਤੇ ਆਮ ਆਦਮੀ ਪਾਰਟੀ ਦੇ ਅਸੀਂ ਪੱਕੇ ਵਰਕਰ ਆ। ਮੇਰੀ ਘਰ ਦੀ ਮਿਸਿਸ ਸਰਪੰਚ ਆ ਤੇ ਲੋਕਾਂ ਨੇ ਫਤਵਾ ਦੇ ਕੇ ਜਿਤਾਇਆ ਵਾ।